ਆਪਾਂ ਭਾਜੀ ਇਹੀ ਕਹਿੰਦੇ ਆ ਕਿ ਫਿਲਮ ਜ਼ਰੂਰ ਦੇਖੋ, ਠੀਕ ਹੈ ਜੀ, ਆਪਣੇ ਸਿੱਖ ਇਤਿਹਾਸ ਨੂੰ ਦਰਸਾਉਂਦੀ ਆ। ਜਿਹੜੇ ਵੀ ਮੇਰੇ ਭਰਾਵਾਂ ਨੇ ਇਹਨਾਂ ਵਿੱਚ ਹਿੱਸਾ ਪਾਇਆ ਵਾ, ਜਿਹੜੇ ਵੀ ਐਕਟਰ ਨੇ, ਜੋ ਵੀ ਬਹੁਤ ਵਧੀਆ ਕਿਰਦਾਰ ਆ ਵੀਰੇ, ਬਹੁਤ ਮਤਲਬ ਕਿ ਮਨ ਨੂੰ ਖੁਸ਼ੀ ਹੁੰਦੀ ਆ ਫਿਲਮ ਦੇਖ ਕੇ।
ਫਿਲਮ ਦੇਖ ਕੇ ਆਏ, bibi rajni ਕਿੱਦਾਂ ਦੀ ਲੱਗੀ ਜੀ?
ਬਹੁਤ ਵਧੀਆ ਫਿਲਮ ਹੈਗੀ ਵੀਰੇ, ਸਾਰੇ ਫੈਮਿਲੀ ਨਾਲ ਜਾਣ ਆਪਣੇ ਤੇ ਦੇਖਣ, ਬੱਚਿਆਂ ਨੂੰ ਜ਼ਰੂਰ ਦਿਖਾਣ ਸਾਰੇ ਜਾਣੇ।
ਮੀਨਸ ਰਿਲੇਟ ਕਰਦੀ ਸੀ ਜੋ ਆਪਾਂ ਵੀ ਆਪਣੇ ਮਾਂ ਪੁਰਖਿਆਂ ਤੋਂ ਮੇਰੇ ਕਹਿ ਲਓ ਨਾ ਕਹਾਣੀ ਸੁਣੀ bibi rajni ਦੀ, ਉਹ ਰਿਲੇਟ ਕਰਦੀ ਸੀ?
ਹਾਂਜੀ, ਬਹੁਤ ਵਧੀਆ ਫਿਲਮ।
ਸਟਾਰ ਕੀ ਦੇਣਾ ਚਾਹੋਗੇ ਪੰਜ ਦੇ ਵਿੱਚੋਂ?
ਵੀਰੇ ਦੇਖੋ, ਸਿੱਖ ਇਤਿਹਾਸ ਨਾਲ ਕੋਈ ਕੰਪਰੋਮਾਈਜ਼ ਨਹੀਂ, ਠੀਕ ਹੈ, ਸਟਾਰ ਆਪਣੇ ਫੁੱਲ ਨੇ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ ਸਿਟੀ ਹੈਡਲਾਈਨਸ ਤੇ ਮੈਂ ਅਮਰਵੀਰ। ਤਾਂ ਅੱਜ ਦਿਨ ਸ਼ੁੱਕਰਵਾਰ ਤੇ ਅੱਜ ਤੁਹਾਨੂੰ ਫੇਰ ਤੋਂ ਅਸੀਂ ਸਿਨੇਮਾ ਘਰਾਂ ਦੇ ਵਿੱਚ ਲੈ ਕੇ ਆਏ ਹਾਂ, ਜਿੱਥੇ ਕਿ ਬੀਬੀ ਰਜ- ਜਿਹੜੀ ਰਜਨੀ ਮੂਵੀ ਰਿਲੀਜ਼ ਹੋਈ ਹੈ, ਜਿਹਦਾ ਕਿ ਬਹੁਤ ਅ, ਚਿਰ ਤੋਂ ਇੰਤਜ਼ਾਰ ਸੀਗਾ ਵੀ ਕਿ bibi rajni ਇੱਕ ਪੰਜਾਬੀ ਇਤਿਹਾਸ ਦੇ ਨਾਲ ਜਿਹੜੀ ਰਿਲੇਟ ਕਰਦੀ ਹੋਈ ਫਿਲਮ ਰਿਲੀਜ਼ ਹੋ ਰਹੀ ਹੈ। ਤੇ ਇਹਦੇ ਜਿਹੜੀ ਆਪਾਂ ਸਟਾਰ ਕਾਸਟ ਗੱਲ ਕਰ ਲਈ ਤਾਂ ਇਹਦੇ ਵਿੱਚ ਹੈਗੇ ਨੇ ਰੂਪੀ ਗਿੱਲ, ਯੋਗਰਾਜ ਸਿੰਘ, ਗੁਰਪ੍ਰੀਤ ਘੁੱਗੀ ਤੇ ਜਸ ਬਾਜਵਾ, ਬੀ ਐਨ ਸ਼ਰਮਾ, ਜਿਹੜੇ ਕਿ ਮੇਨ ਕਿਰਦਾਰ ਇਹਨਾਂ ਦੇ ਵਿੱਚ ਇਹ ਨੇ। ਤੇ ਇੱਥੋਂ ਪਤਾ ਲੱਗ ਰਿਹਾ ਕਿ ਜਿਹੜੀ ਫਿਲਮ ਹੈ ਉਹ ਅਮਰ ਹੁੰਦਲ ਭਾਜੀ ਨੇ ਜਿਹੜੀ ਡਾਇਰੈਕਟ ਕੀਤੀ ਹੈ, ਤੇ ਉਮੀਦ ਕਰਦੇ ਹਾਂ ਕਿ ਬਹੁਤ ਹੀ ਵਧੀਆ ਫਿਲਮ ਹੋਏਗੀ। ਤੇ ਆਓ ਆਪਾਂ ਜਿਹੜੇ ਦਰਸ਼ਕ ਜਿਹੜੇ ਦੇਖਣ ਆਏ ਨੇ ਮੂਵੀ ਨੂੰ, ਉਹਨਾਂ ਨਾਲ ਗੱਲਬਾਤ ਕਰਦੇ ਹਾਂ, ਪੁੱਛਦੇ ਹਾਂ ਵੀ ਉਹਨਾਂ ਨੂੰ ਮੂਵੀ ਕਿੱਦਾਂ ਦੀ ਲੱਗ ਰਹੀ ਹੈ, ਤੇ ਆਜੋ ਗੱਲਬਾਤ ਕਰਦੇ ਹਾਂ।
ਹਾਂਜੀ, ਆਪਾਂ ਭਾਜੀ ਇਹੀ ਕਹਿੰਦੇ ਆ ਕਿ ਫਿਲਮ ਜ਼ਰੂਰ ਦੇਖੋ, ਠੀਕ ਹੈ ਜੀ, ਆਪਣੇ ਸਿੱਖ ਇਤਿਹਾਸ ਨੂੰ ਦਰਸਾਉਂਦੀ ਆ। ਤੇ ਮੈਂ ਭਾਈ ਸਾਰਿਆਂ ਨੂੰ ਅਪੀਲ ਕਰਦਾ ਵਾਂ ਕਿ ਇੱਕ ਵਾਰੀ ਜ਼ਰੂਰ ਦੇਖੋ, ਪੈਸੇ ਵਸੂਲ ਆ ਤੇ ਆਪਣੇ ਸਿੱਖ ਇਤਿਹਾਸ ਨੂੰ ਬਹੁਤ ਵਧੀਆ ਤਰੀਕੇ ਨਾਲ ਦਰਸਾਇਆ ਗਿਆ। ਤੇ ਮੇਰੇ ਸਿੱਖਾਂ ਭਰਾਵਾਂ ਨੂੰ ਬੇਨਤੀ ਆ ਕਿ ਮੂਵੀ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਤੇ ਜਿਹੜੇ ਵੀ ਮੇਰੇ ਭਰਾਵਾਂ ਨੇ ਇਹਨਾਂ ਵਿੱਚ ਹਿੱਸਾ ਪਾਇਆ ਵਾ, ਜਿਹੜੇ ਵੀ ਐਕਟਰ ਨੇ, ਜੋ ਵੀ ਬਹੁਤ ਵਧੀਆ ਕਿਰਦਾਰ ਆ ਵੀਰੇ, ਬਹੁਤ ਮਤਲਬ ਕਿ ਮਨ ਨੂੰ ਖੁਸ਼ੀ ਹੁੰਦੀ ਆ ਫਿਲਮ ਦੇਖ ਕੇ। ਤਾਂ ਮੇਰੇ ਭਰਾਵਾਂ ਨੂੰ ਬੇਨਤੀ ਆ ਕਿ ਇੱਕ ਵਾਰੀ ਜ਼ਰੂਰ ਦੇਖਣ ਆਓ। ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ।
ਸਟਾਰ ਕੀ ਦੇਣਾ ਚਾਹੋਗੇ ਪੰਜ ਦੇ ਵਿੱਚੋਂ?
ਵੀਰੇ ਦੇਖੋ, ਸਿੱਖ ਇਤਿਹਾਸ ਨਾਲ ਕੋਈ ਕੰਪਰੋਮਾਈਜ਼ ਨਹੀਂ, ਠੀਕ ਹੈ, ਸਟਾਰ ਆਪਣੇ ਫੁੱਲ ਨੇ, ਬਸ ਇਹੀ ਆ ਵੀ ਇੱਕ ਵਾਰੀ ਦੇਖੋ ਆ ਕੇ, ਬਹੁਤ ਵਧੀਆ ਸਿੱਖ ਇਤਿਹਾਸ ਦਰਸਾਇਆ। ਠੀਕ ਹੈ ਜੀ, ਠੀਕ ਹੈ ਜੀ।
ਬਾਈ ਤੁਹਾਨੂੰ ਫਿਲਮ ਕਿੱਦਾਂ ਦੀ ਲੱਗੀ ਜੀ?
ਬਹੁਤ ਵਧੀਆ ਫਿਲਮ ਆ ਵੀਰੇ, ਸਾਰੇ ਦੇਖਣ ਆਓ।
ਇਤਿਹਾਸ ਨਾਲ ਮੀਨਸ ਰਿਲੇਟ ਕਰਦੀ ਸੀ ਜੋ ਆਪਾਂ ਵੀ ਆਪਣੇ ਮਾਂ ਪੁਰਖਿਆਂ ਤੋਂ ਮੇਰੇ ਕਹਿ ਲਓ ਨਾ ਕਹਾਣੀ ਸੁਣੀ bibi rajni ਦੀ, ਉਹ ਰਿਲੇਟ ਕਰਦੀ ਸੀ?
ਹਾਂਜੀ, ਬਹੁਤ ਵਧੀਆ ਫਿਲਮ ਆ।
ਸਹੀ ਹੈ ਜੀ।
ਹਾਂਜੀ ਹਾਂਜੀ, ਬਹੁਤ ਵਧੀਆ ਫਿਲਮ।
ਤੇ ਕੀ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ?
ਦੇਖਣ ਆਓ ਫਿਲਮ ਸਾਰੇ, ਵਧੀਆ।
Thank you ਬਾਈ ਜੀ। ਫਿਲਮ ਦੇਖ ਕੇ ਆਏ, bibi rajni ਕਿੱਦਾਂ ਦੀ ਲੱਗੀ ਜੀ?
ਬਹੁਤ ਵਧੀਆ ਫਿਲਮ ਹੈਗੀ ਵੀਰੇ, ਸਾਰੇ ਫੈਮਿਲੀ ਨਾਲ ਜਾਣ ਆਪਣੇ ਤੇ ਦੇਖਣ, ਬੱਚਿਆਂ ਨੂੰ ਜ਼ਰੂਰ ਦਿਖਾਣ ਸਾਰੇ ਜਾਣੇ।
ਜਿਹੜੀ ਆਪਾਂ ਛੋਟੇ ਹੁੰਦੇ ਆਪਣੇ ਪੁਰਖਿਆਂ ਤੋਂ ਗੱਲਾਂ ਸੁਣਦੇ ਹੁੰਦੇ ਸੀ bibi rajni ਦੀਆਂ, ਉਹ ਪ੍ਰੋਪਰ ਸੀਗੀਆਂ ਫਿਲਮ ਦੇ ਅੰਦਰ?
ਹਾਂਜੀ, ਕਹਿ ਸਕਦੇ ਹੋ, ਪਰ ਜਿਹੜੀ ਇਹਦੀ ਟਰੈਵਲ ਹਿਸਟਰੀ ਸੀਗੀ ਨਾ, ਉਹ ਪ੍ਰੋਪਰ ਵੇ ਨਾਲ ਨਹੀਂ ਦਿਖਾਈ। ਜਿਵੇਂ ਕਈ ਗੁਰੂ ਧਾਮਾਂ ਦੇ ਵਿੱਚ ਗਏ ਸੀਗੇ ਉਹ, ਉਹ ਚੀਜ਼ ਨਹੀਂ ਦਿਖਾਈ।
ਹੂੰ ਹੂੰ
ਜੇ ਅੱਗੇ ਕੋਈ ਹੁੰਦਾ ਵਾ ਤਾਂ ਕਰ ਸਕਦੇ ਆ, ਹੋਰ ਵਧਾ ਸਕਦੇ ਫਿਲਮ।
ਤੇ ਯਾਨੀ ਕਿ ਐਕਟਿੰਗ ਕਿੱਦਾਂ ਦੀ ਲੱਗੀ ਤੁਹਾਨੂੰ ਰੂਪੀ ਗਿੱਲ ਮੈਡਮ ਦੇ ਵਿੱਚ? ਡੈਬਿਊ ਫਿਲਮ ਕਹਿ ਸਕਦੇ ਹਾਂ, ਐਜ਼ ਅ ਲੀਡ ਰੋਲ ਕਿੱਦਾਂ ਦੀ ਲੱਗੀ ਤੁਹਾਨੂੰ?
ਅ, ਵਧੀਆ ਸੀਗਾ ਉਹਨਾਂ ਦਾ ਰੋਲ ਵੈਸੇ, ਵਧੀਆ ਜਿੱਦਾਂ ਹੋਣਾ ਚਾਹੀਦਾ ਉੱਦਾਂ ਦਾ ਸੀਗਾ ਬਿਲਕੁਲ।
ਫੈਮਿਲੀ ਨੂੰ ਕੀ ਕਹਿਣਾ ਚਾਹੋਗੇ ਵੀ?
ਅ, ਮੈਂ ਤਾਂ ਇਹੀ ਕਹੂੰਗਾ ਆਪਣੇ ਫੈਮਿਲੀ ਮੈਂਬਰਸ ਨਾਲ ਆਉਣ ਜੋ ਅਸੀਂ ਸ਼ੁਰੂ ਤੋਂ ਸਟੋਰੀਆਂ ਸੁਣਦੇ ਆ ਰਹੇ ਹਾਂ, ਮੋਸਟਲੀ ਉਹੀ ਸੀਗੀ ਐਂਡ ਪ੍ਰੋਪਰ ਵੇ ਨਾਲ ਉਹੀ ਸੀਗੀ ਨਾ। ਅਤੇ ਆਪਣੇ ਬੱਚਿਆਂ ਨੂੰ ਦਿਖਾਉਣ ਜਿਹੜੇ ਹੈਗੇ ਆ, ਛੋਟੇ ਛੋਟੇ ਬੱਚਿਆਂ ਨੂੰ ਪਤਾ ਹੋਣਾ ਚਾਹੀਦਾ ਆਪਣੀ ਹਿਸਟਰੀ ਕੀ ਹੈਗੀ ਆ।
ਸਿੱਖ ਇਤਿਹਾਸ ਬਾਰੇ ਪਤਾ ਹੋਣਾ।
ਹਾਂਜੀ, ਪਤਾ ਹੋਣਾ ਚਾਹੀਦਾ, ਇਹ ਬਹੁਤ ਜ਼ਰੂਰੀ ਹੈਗਾ ਵਾ।
Thank you. The public review ਤੁਸੀਂ ਸੁਣ ਹੀ ਲਿਆ ਵੀ ਲੋਕਾਂ ਨੂੰ ਜਿਹੜੀ ਫਿਲਮ ਆ ਬਹੁਤ ਪਸੰਦ ਆ ਰਹੀ, ਜਿਹੜੀ ਸਿੱਖ ਇਤਿਹਾਸ ਨਾਲ ਜਿਹੜੀ ਰਿਲੇਟ ਕਰ ਰਹੀ ਹੈ ਫਿਲਮ। ਆਪਾਂ ਬਹੁਤ ਟਾਈਮ ਤੋਂ ਉਡੀਕ ਕਰ ਰਹੇ ਸੀ ਕਿ ਸਿੱਖ ਇਤਿਹਾਸ ਨਾਲ ਰਿਲੇਟਡ ਫਿਲਮ ਆਵੇ, ਕਿਉਂਕਿ ਆਪਾਂ ਜਿਹੜੀਆਂ ਕਹਾਣੀਆਂ ਸੁਣਦੇ ਆ ਰਹੇ ਨਾ ਆਪਣੇ ਪੁਰਖਿਆਂ ਤੋਂ ਵੀ bibi rajni, ਉਹਨਾਂ ਦਾ ਜਿਹੜਾ ਮੇਨ ਕਹਿ ਲਓ ਵੀ ਕਾਗੋਂ ਹੰਸ ਕਰੇ, ਬਹੁਤ ਮੀਨਸ ਮਸ਼ਹੂਰ ਸੀਗਾ ਇਹ, ਤੇ ਜਿਹੜੀ ਕਹਾਵਤ ਸੀਗੀ ਜਿਹੜੀ ਇਹਨਾਂ ਨੇ ਹਰਿਮੰਦਰ ਸਾਹਿਬ ਜਾ ਕੇ ਕਹੀ ਸੀ। ਤੇ ਅਸੀਂ ਤੁਹਾਨੂੰ ਵੀ ਅਪੀਲ ਕਰਾਂਗੇ, ਆਪਣੇ ਫੈਮਿਲੀ ਨਾਲ ਆ ਕੇ ਫਿਲਮ ਜ਼ਰੂਰ ਦੇਖੋ, ਤੇ ਇੱਦਾਂ ਦੀਆਂ ਹੋਰ ਰਿਵਿਊਜ਼ ਵਾਸਤੇ ਸਾਡੇ ਚੈਨਲ ਨੂੰ ਫੋਲੋ ਜ਼ਰੂਰ ਕਰ ਲਓ। The city headlines, cameraman Prince ਨਾਲ ਮੈਂ ਅੰਬਰਵੀਰ।